ਕੇਂਦਰੀ ਰੇਲ ਅਤੇ ਫੂਡ ਪ੍ਰੋਸੈਸਿੰਗ ਸਨਅਤ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਨਸ਼ਾ ਮੁਕਤੀ ਯਾਤਰਾ ਦੌਰਾਨ ਕੇਜਰੀਵਾਲ ਦੇ ਬਿਆਨ ਨੂੰ ਝੂਠ ਦਾ ਪੁਲੰਦਾ ਦੱਸਿਆ ਹੈ। ਉਹਨਾਂ ਕਿਹਾ ਕਿ ਸ਼ਰਾਬ ਘੋਟਾਲੇ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਅਰਵਿੰਦ ਕੇਜਰੀਵਾਲ ਕੋਰਾ ਝੂਠ ਬੋਲ ਕੇ ਨਸ਼ਾ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਨੇ। ਉਹ ਲੋਕਾਂ ਨੂੰ ਸਹੁੰਆਂ ਖਵਾ ਰਹੇ ਨੇ, ਜਿਹੜਾ ਇਨਸਾਨ ਆਪ ਨਸ਼ੇ ਦੀ ਦਲਦਲ ਵਿੱਚ ਫਸਿਆ ਹੋਇਆ ਹੈ। ਉਹਨਾਂ ਕਿਹਾ ਕਿ ਕੁਝ ਦਿਨ ਪਹਿਲਾਂ ਹੀ ਜ਼ਹਿਰੀਲੀ ਸ਼ਰਾਬ ਨਾਲ ਪੰਜਾਬ ਵਿੱਚ ਸਤਾਈ ਮੌਤਾਂ ਹੋਈਆਂ ਨੇ। ਲੱਗਦਾ ਹੈ ਕਿ ਕੇਜਰੀਵਾਲ ਭਗਵੰਤ ਮਾਨ ਦੇ ਨਾਲ ਜ਼ਿਆਦਾ ਰਹਿਣ ਕਰਕੇ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ, ਪਰ ਅਸਲੀ ਗੱਲ ਇਹ ਹੈ ਕਿ ਅੱਜ ਵੀ ਪੰਜਾਬ ਦੇ ਪਿੰਡਾਂ ਵਿੱਚ ਜ਼ਹਿਰੀਲੀ ਸ਼ਰਾਬ ਅਤੇ ਚਿੱਟੇ ਦਾ ਕਹਿਰ ਬਹੁਤ ਸਾਰੇ ਘਰਾਂ ਨੂੰ ਬਰਬਾਦ ਕਰ ਰਿਹਾ ਹੈ।
ਦਾਖਲ ਨੇ ਕਿਤੇ ਡੀ। ਦੇਖੋ ਕੇਜਰੀਵਾਲ ਸਾਹਿਬ, ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਤੇ ਤੁਹਾਡੇ ਮੁੱਖ ਮੰਤਰੀ ਕਿਹੜੀਆਂ ਗੱਲਾਂ ਕਰਦੇ ਹੋ। ਅੱਜ ਪਿੰਡ ਲੰਗੜੋਆ ਨਵਾਂ ਸ਼ਹਿਰ ਦੇ ਵਿੱਚ, ਜਿੱਥੇ ਇੱਕ ਪ੍ਰੋਗਰਾਮ ਦੇ ਵਿੱਚ ਜਿਹੜੇ ਕੇਜਰੀਵਾਲ ਸਾਹਿਬ ਜਿਹੜੇ ਦਿੱਲੀ ਤੋਂ ਨਿਕਾਰੇ ਗਏ ਨੇ, ਉਹ ਤੇ ਭਗਵੰਤ ਮਾਨ, ਉਹਨਾਂ ਨੂੰ ਤਾਂ ਚਲੋ ਕਹਿਣਾ ਹੀ ਕੀ ਆ, ਪਰ ਅੱਜ ਉੱਥੇ ਉਸ ਪਿੰਡ 'ਚ ਉਹ ਨਸ਼ੇ ਨੂੰ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਸੀ। ਪਹਿਲੀ ਗੱਲ, ਸੀਐਮ ਸਾਹਿਬ, ਜਿਨ੍ਹਾਂ ਨੂੰ ਤੁਸੀਂ ਸਹੁੰ ਚੁਕਾਉਂਦੇ ਹੋ, ਉਹ ਲੋਕ ਤਾਂ ਨਸ਼ਾ ਕਰਦੇ ਹੀ ਨਹੀਂਗੇ। ਜਿਹੜੇ ਵਿਚਾਰੇ ਨਸ਼ਾ ਕਰਦੇ ਆ, ਉਹ ਤਾਂ ਕਿਤੇ ਲੁਕੇ ਬੈਠੇ ਨਸ਼ਾ ਕਰ ਰਹੇ ਆ, ਕਿਤੇ ਹਸਪੀਟਲਾਂ 'ਚ ਦਾਖਲ ਨੇ, ਕਿਤੇ ਡੀ ਐਡਿਕਸ਼ਨ ਸੈਂਟਰਾਂ 'ਚ ਦਾਖਲ ਨੇ, ਜਾਂ ਤੁਹਾਡੇ ਓਟ ਸੈਂਟਰਾਂ 'ਚ ਜਾ ਰਹੇ ਨੇ, ਜਾਂ ਕਿਤੇ ਹੋਰ ਨਸ਼ਾ ਕਰ ਰਹੇ ਆ। ਉਹ ਸਹੁੰ ਚੱਕਣ ਸਮਾਗਮ ਥੋੜੀ ਆਉਂਦੇ ਆ। ਜਿਹੜੇ ਨਸ਼ਾ ਕਰਦੇ ਨਹੀਂ ਗੇ, ਉਹਨਾਂ ਨੂੰ ਸਹੁੰ ਚੁਕਾਈ ਜਾਂਦੇ ਆ।